ਹੈਲੋ ਦੋਸਤੋ, ਕੀ ਹਾਲ ਚਾਲ? ਕਹਿੰਦੇ ਨੇ ਜਦੋਂ ਕਿਸਮਤ ਚੰਗੀ ਹੋਵੇ ਯਮਰਾਜ ਵੀ ਕੁਛ ਨਹੀਂ ਵਿਗਾੜ ਸਕਦਾ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਜਦੋਂ ਯਮਰਾਜ ਨੇ ਕੁਝ ਕੁ ਲੋਕਾਂ ਨੂੰ ਲਾਈਵ ਮਿਸ ਕਾਲਾਂ ਮਾਰਦੇ ਹੋਏ ਫੜਿਆ ਗਿਆ। ਤੇ ਆਜੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੈ, ਧਿਆਨ ਨਾਲ ਦੇਖਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ, ਚੰਗੀ ਲੱਗੇ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਓ ਜੀ। ਆਜੋ ਸਭ ਤੋਂ ਪਹਿਲਾਂ ਮਿਲਦੇ ਹਾਂ ਇੱਕ ਪਾਇਲਟ ਨੂੰ ਜੋ ਕਿ ਉੱਡ ਕੇ ਕੁੰਭ ਦੇ ਮੇਲੇ ਵਿੱਚ ਜਾਣ ਦੀ ਤਿਆਰੀ ਕਰ ਰਿਹਾ ਸੀ ਤੇ ਅਚਾਨਕ ਉਸਦੇ ਚੰਗੇ ਦੋਸਤ ਨੇ ਉਹਨੂੰ ਇੱਥੇ ਹੀ ਰੱਬ ਦੀ ਭਗਤੀ ਕਰਨ ਲਾ ਦਿੱਤਾ। ਤੇ ਜਦੋਂ ਉਸ ਨੂੰ ਇੱਕ ਹੈਲਪਰ ਨੇ ਆ ਕੇ ਦੇਖਿਆ ਤਾਂ ਇੱਕ ਪਾਇਲਟ ਰੱਬ ਅੱਗੇ ਹੱਥ ਜੋੜ ਕੇ ਅਰਦਾਸਾਂ ਕਰ ਰਿਹਾ ਸੀ ਜੀ। ਅਗਲੀ ਵੀਡੀਓ ਵਿੱਚ ਦੇਖਦੇ ਹਾਂ ਤਾਂ ਇੱਕ ਆਦਮੀ ਬੜੀ ਮਸਤੀ 'ਚ ਜਾ ਰਿਹਾ ਹੁੰਦਾ ਤੇ ਅਚਾਨਕ ਬਿਜਲੀ ਵਾਲਾ ਖੰਭਾ ਉਸਦੇ ਅੱਗੇ ਡਿੱਗ ਪੈਂਦਾ ਹੈ। ਰੱਬ ਦਾ ਸ਼ੁਕਰ ਹੈ ਨੁਕਸਾਨ ਤਾਂ ਕੋਈ ਨਹੀਂ ਹੋਇਆ, ਪਰ ਧਰਮਰਾਜ ਦੀ ਮਿਸ ਕਾਲ ਹੀ ਸੀ। ਦੋਸਤੋ, ਅਗਲੀ ਵੀਡੀਓ ਵਿੱਚ ਦੇਖਦੇ ਹਾਂ ਇੱਕ ਬਲਦ ਸਕੂਟਰ ਤੇ ਜਾ ਰਹੇ ਇਨਸਾਨ ਨੂੰ ਜ਼ੋਰਦਾਰ ਟੱਕਰ ਮਾਰਦਾ ਹੈ। ਆਦਮੀ ਲੱਕੀ ਸੀ ਕਿਉਂਕਿ ਉਸ ਟਾਈਮ ਯਮਰਾਜ ਜੀ ਚੁਸਕੀਆਂ ਲੈ ਲੈ ਕੇ ਚਾਹ ਪੀ ਰਹੇ ਸੀ ਤੇ ਨਾਲ ਦੇਖ ਰਹੇ ਸੀ ਟੀਵੀ, ਉਹਨਾਂ ਦਾ ਧਰਤੀ ਤੇ ਧਿਆਨ ਹੀ ਨਹੀਂ ਸੀ। ਅਗਲੀ ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਦੋ ਇਨਸਾਨ ਸੜਕ ਦੇ ਕਿਨਾਰੇ ਤੇ ਬੜੇ ਸ਼ਾਂਤਮਈ ਤਰੀਕੇ ਨਾਲ ਖੜੇ ਹੁੰਦੇ ਆ ਤੇ ਇੱਕ ਕਾਰ ਵਾਲਾ ਸਾਰੀ ਜ਼ਿੰਦਗੀ ਦੇ ਪੈਂਡਿੰਗ ਪਏ ਕੰਮ ਗਿਣਵਾ ਕੇ ਉਹਨਾਂ ਦੇ ਕੋਲ ਦੀ ਨਿਕਲ ਜਾਂਦਾ ਹੈ। ਅਗਲੀ ਵੀਡੀਓ ਦੇ ਵਿੱਚ ਦੇਖਦੇ ਹਾਂ ਇੱਕ ਖਾਣ ਪੀਣ ਦੇ ਮੂਡ ਦੇ ਵਿੱਚ ਬੈਠਾ ਬੰਦਾ ਸੁਪਨੇ ਸਜਾ ਰਿਹਾ ਸੀ, ਅਚਾਨਕ ਤੇਜ਼ ਆਉਂਦੀ ਕਾਰ ਨੇ ਉਹਦੇ ਸੁਪਨਿਆਂ ਦੀ ਐਸੀ ਕੀ ਤੈਸੀ ਕਰਕੇ ਰੱਖ ਦਿੱਤੀ, ਬੰਦੇ ਨੂੰ ਭੁੱਖੇ ਘਰੇ ਜਾਣਾ ਪਿਆ, ਪਰ ਲੱਕੀ ਸੀ ਬੰਦਾ। ਅਗਲੀ ਵੀਡੀਓ ਦੇ ਵਿੱਚ ਇੱਕ ਇਨਸਾਨ ਜੰਗਲ ਦੇ ਵਿੱਚ ਐਡਵੈਂਚਰ ਕਰਨ ਗਿਆ ਸੀ ਤੇ ਜਦੋਂ ਐਡਵੈਂਚਰ ਨੇ ਖੁੱਲ੍ਹ ਕੇ ਸਾਹਮਣੇ ਦਰਸ਼ਨ ਦਿੱਤੇ ਤਾਂ ਵੱਡੇ ਵੈਲੀ ਨੂੰ ਭੱਜਣ ਨੂੰ ਥਾਂ ਨਹੀਂ ਮਿਲਿਆ। ਇੱਕ ਯੂਟਿਊਬਰ ਦੱਸਿਆ ਜਾਂਦਾ ਹੈ, ਰੱਬ ਦਾ ਸ਼ੁਕਰ ਹੈ ਬੰਦਾ ਲੱਕੀ ਸੀ, ਨਿਕਲ ਗਿਆ ਜੀ। ਅਗਲੀ ਵੀਡੀਓ ਦੇ ਵਿੱਚ ਦੇਖਦੇ ਹਾਂ ਤਾਂ ਇੱਕ ਟਰੱਕ ਵਾਲਾ ਓਵਰਟੇਕ ਕਰਨ ਦੇ ਚੱਕਰ ਵਿੱਚ ਟਰੱਕ ਦਾ ਐਕਸੀਡੈਂਟ ਕਰ ਬੈਠਦਾ ਹੈ, ਪਰ ਦੋਵੇਂ ਜਣੇ ਲੱਕੀ ਨਿਕਲਦੇ ਆ ਕਿਉਂਕਿ ਯਮਰਾਜ ਸਾਹਿਬ ਉਸ ਦਿਨ ਵੀ ਛੁੱਟੀ ਤੇ ਸੀ। ਤੇ ਆਜੋ ਮਿਲਵਾਉਣੇ ਆ ਇੱਕ ਹੋਰ ਲੱਕੀ ਪਰਸਨ ਨਾਲ ਜੋ ਕਿ ਨਹਾ ਧੋ ਕੇ ਆਪਣੇ ਘਰ ਹੀ ਬੈਠਦਾ ਹੈ ਤੇ ਅਚਾਨਕ ਕੁਝ ਕੁ ਸੈਕਿੰਡ ਪਹਿਲਾਂ ਛੱਤ ਡਿੱਗਣ ਦਾ ਪਤਾ ਲੱਗ ਜਾਂਦਾ ਹੈ। ਹੈ ਨਾ ਇੱਕ ਲੱਕੀ ਪਰਸਨ। ਤੇ ਅਗਲੀ ਵੀਡੀਓ ਦੇ ਵਿੱਚ ਮਿਲਵਾਉਣੇ ਆ ਇੱਕ ਹੋਰ ਲੱਕੀ ਇਨਸਾਨ ਨੂੰ ਜਿਹਨੂੰ ਆਉਂਦੀ ਹੈ ਧਰਮਰਾਜ ਦੀ ਮਿਸ ਕਾਲ। ਇੱਕ ਮਿਸਤਰੀ ਹੁੰਦਾ ਜੋ ਕਿ ਕੰਮ ਕਰਕੇ ਨਿਕਲਣ ਦੀ ਕੋਸ਼ਿਸ਼ ਹੀ ਕਰਦਾ ਹੈ ਕਿ ਅਚਾਨਕ ਸਟੈਂਡ ਉਸ ਦੇ ਉੱਤੇ ਆ ਡਿੱਗਦਾ ਹੈ, ਜਿਹਨੂੰ ਵੇਖ ਕੇ ਲੱਗਦਾ ਹੈ ਵਾਹ, ਕਿਸਮਤ ਨੇ ਇੱਕ ਵਾਰੀ ਚਕਮਾ ਫੇਰ ਦੇ ਦਿੱਤਾ ਮੌਤ ਨੂੰ।
ਅਗਲੀ ਵੀਡੀਓ ਵਿੱਚ ਦੇਖਦੇ ਹਾਂ ਕਿ ਇੱਕ ਟਰੱਕ ਦਾ ਟਾਇਰ ਵੱਖਰਾ ਹੋ ਜਾਂਦਾ ਟਰੱਕ ਨਾਲੋਂ ਤੇ ਇੱਕ ਟੀ ਸਟਾਲ ਦੇ ਉੱਪਰ ਆ ਕੇ ਵੱਜਦਾ ਹੈ, ਜਿਹਦੇ ਵਿੱਚ ਕਿਸੇ ਦਾ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੁੰਦਾ, ਪਰ ਇੱਕ ਟੀ ਵਾਲੇ ਦੀ ਦੁਕਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ। ਸੋ ਇਹਨੂੰ ਵੀ ਇੱਕ ਮਿਸ ਕਾਲ ਹੀ ਕਹਾ। ਅਗਲੀ ਵੀਡੀਓ ਵਿੱਚ ਦੇਖਦੇ ਹਾਂ ਕਿ ਇੱਕ ਟਰੱਕ ਵਾਲਾ ਬੜੇ ਧਿਆਨ ਨਾਲ ਆਪਣੇ ਰਸਤੇ ਤੇ ਜਾ ਰਿਹਾ ਹੁੰਦਾ ਹੈ ਕਿ ਅਚਾਨਕ ਇੱਕ ਬਾਈਕ ਵਾਲਾ ਉਸਦੇ ਸਾਹਮਣੇ ਆ ਡਿੱਗਦਾ ਹੈ। ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਸਿਰਫ ਧਰਮਰਾਜ ਦੀ ਮਿਸ ਕਾਲ ਹੀ ਸੀ। ਆਜੋ ਦੋਸਤੋ, ਅਗਲੀ ਵੀਡੀਓ ਦੇ ਵਿੱਚ ਚੱਲਦੇ ਹਾਂ ਤੇ ਅਗਲੀ ਵੀਡੀਓ 'ਚ ਦੇਖਦੇ ਹਾਂ ਕਿ ਇੱਕ ਬਾਈਕਰ ਆਪਣੀ ਬਾਈਕ ਨੂੰ ਠੀਕ ਕਰ ਰਿਹਾ ਹੁੰਦਾ ਹੈ, ਜਦੋਂ ਕਿ ਇੱਕ ਟਰੱਕ ਵਾਲਾ ਉਹਦਾ ਤਰਾਹ ਕੱਢ ਸੁੱਟਦਾ ਹੈ, ਜਿਹਨੂੰ ਬਾਅਦ ਵਿੱਚ ਪਤਾ ਵੀ ਨਹੀਂ ਲੱਗਦਾ ਕਿ ਮੇਰੇ ਥੱਲੇ ਕੋਈ ਆ ਚੱਲਿਆ ਸੀ। ਅਗਲੀ ਇਸ ਵੀਡੀਓ ਵਿੱਚ ਦੇਖਦੇ ਹਾਂ ਕਿ ਕਿਵੇਂ ਇੱਕ ਬਾਈਕ ਵਾਲਾ ਇੱਕ ਬੱਸ ਨੂੰ ਮੋੜ ਦੇ ਉੱਪਰ ਕ੍ਰਾਸ ਕਰ ਰਿਹਾ ਹੈ। ਸੋ ਦੋਸਤੋ, ਤੁਸੀਂ ਕਦੇ ਵੀ ਇੱਦਾਂ ਨਹੀਂ ਕਰਨਾ, ਕਿਸੇ ਵੀ ਮੋੜ ਦੇ ਉੱਤੇ ਕਿਸੇ ਬੱਸ ਨੂੰ ਜਾਂ ਟਰੱਕ ਨੂੰ, ਕਿਸੇ ਵੀ ਚੀਜ਼ ਨੂੰ ਓਵਰਟੇਕ ਨਹੀਂ ਕਰਨਾ ਜਿੰਨਾ ਚਿਰ ਅੱਗੋਂ ਤੁਹਾਨੂੰ ਵਿਜ਼ੀਬਿਲਟੀ ਨਾ ਹੋਵੇ। ਇਹ ਤਾਂ ਲੱਕੀ ਸੀ, ਬਚ ਗਿਆ, ਪਰ ਤੁਸੀਂ ਕਦੇ ਵੀ ਰਿਸਕ ਨਹੀਂ ਲੈਣਾ ਦੋਸਤੋ। ਅਗਲੀ ਵੀਡੀਓ ਵਿੱਚ ਦੇਖਦੇ ਹਾਂ ਕਿਵੇਂ ਇੱਕ ਇਨਸਾਨ ਬੜੀ ਬੇਧਿਆਨੀ ਨਾਲ ਸੜਕ ਕ੍ਰਾਸ ਕਰ ਰਿਹਾ ਸੀ ਤੇ ਇਸ ਨੂੰ ਵੀ ਧਰਮਰਾਜ ਨੇ ਮਿਸ ਕਾਲ ਮਾਰ ਕੇ ਹੀ ਸਾਰਤਾ। ਧਰਮਰਾਜ ਜੀ ਦੀਆਂ ਮਿਸ ਕਾਲਾਂ ਸਿਰਫ ਇਨਸਾਨਾਂ ਨੂੰ ਹੀ ਨਹੀਂ, ਜਾਨਵਰਾਂ ਨੂੰ ਵੀ ਵੇਖਣ ਨੂੰ ਮਿਲਦੀਆਂ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਇੱਕ ਕੁੱਤੇ ਨੂੰ ਮਿਸ ਕਾਲ ਮਾਰੀ ਛੋਟੀ ਜੀ ਤੇ ਡੌਗੀ ਜੀ ਨੂੰ ਰਾਹ ਨਹੀਂ ਲੱਭ ਰਿਹਾ ਕਿੱਧਰ ਦੀ ਬਾਹਰ ਨਿਕਲਾਂ। ਮੈਂ ਵੀਡੀਓ ਦੀ ਸਟਾਰਟਿੰਗ ਵਿੱਚ ਕਿਹਾ ਸੀ ਵੀ ਜੇਕਰ ਕਿਸਮਤ ਬਲੀ ਹੋਵੇ ਤਾਂ ਮੌਤ ਨੂੰ ਵੀ ਚਕਮਾ ਦੇ ਦਿੰਦੀ ਹੈ। ਤੁਹਾਡੇ ਸਾਹਮਣੇ ਹੈ ਇੱਕ ਟ੍ਰੇਨਿੰਗ ਹੋ ਰਹੀ ਹੈ ਪੁਲਿਸ ਦੀ। ਗਲਤੀ ਦੇ ਨਾਲ ਇੱਕ ਨੌਜਵਾਨ ਤੋਂ ਗੋਲੀ ਚੱਲਦੀ ਹੈ ਜਿਹੜੀ ਕਿ ਟੋਪੀ ਨੂੰ ਛੂੰਹਦੇ ਹੋਏ ਅੱਗੇ ਨਿਕਲ ਜਾਂਦੀ ਹੈ। ਨਾ ਕਿਸਮਤ। ਆਜੋ ਮਿਲਵਾਉਣੇ ਆ ਇੱਕ ਹੋਰ ਕਿਸਮਤ ਤੇਜ਼ ਵਾਲੇ ਬੰਦੇ ਨੂੰ, ਜਿਸ ਦੇ ਕੋਲ ਦੀ ਜੇਸੀਬੀ ਦਾ ਟਾਇਰ ਦੇਖੋ ਕਿਸ ਢੰਗ ਨਾਲ ਲੰਘਿਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਦੋਸਤੋ, ਮਿਲਦੇ ਹਾਂ ਕਿਸੇ ਅਗਲੇ ਵਧੀਆ ਵੀਡੀਓ ਦੇ ਵਿੱਚ। ਵੀਡੀਓ ਤੁਹਾਨੂੰ ਜੇਕਰ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਕਰ ਲਿਓ ਸ਼ੇਅਰ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।